ਇਹ ਮੁੰਡੇ ਦੀਆਂ ਉਡੀਕਾਂ ਸੀ ਦਰਸ਼ਕਾਂ ਨੂੰ ਕਿ ਕਦੋਂ ਗਰਾਊਂਡ ਦੇ ਵਿੱਚ ਆਊ। ਮੇਰੇ ਵੀਰੋ, ਸੰਘੇੜੇ ਦੇ ਕਬੱਡੀ ਕੱਪ ਦੇ ਜਦੋਂ ਗਰਾਊਂਡ ਦੇ ਵਿੱਚ ਵੜਿਆ ਤਾਂ ਦੁਨੀਆ ਕਹਿੰਦੀ ਭੂਰੀ ਆ ਗਿਆ ਛੰਨਾ ਵਾਲਾ, ਹੁਣ ਨਜ਼ਾਰਾ ਆਊ ਮਾਂ ਖੇਡ ਕਬੱਡੀ ਦਾ। ਹੁਣ ਵੇਖਦੇ ਆ।
ਲੋ ਇੱਕ ਬੰਨੇ ਤਨਵੀਰ ਆਹ ਤਲਵੰਡੀ ਰਾਏ ਵਾਲਾ ਤਨਵੀਰ ਆ। ਅਗਲੀ ਰੇਡ ਪਾਉਣ ਲਈ ਭੋਲਾ ਧਨੌਰੀ ਪਿੰਡ ਵਾਲਾ ਵਧਿਆ ਹੋਇਆ ਕਿ ਟਿੱਬਿਆਂ ਦਾ ਪੁੱਤ ਕਹਿਰ ਕਰੀ ਜਾਂਦਾ ਏ, ਦੁਨੀਆ ਇਸ਼ਾਰੇ ਵਾਂਗੂ ਬੰਦ ਕਰਦੀ ਆ। ਹਾਕਮ ਵਾਲੀਆ ਜੱਗੂ ਹੋ ਗਿਆ ਸਾਹਮਣੇ ਭੋਲੇ ਦੇ ਨਾਲ ਟੱਕਰ ਤੇ ਨੰਬਰ ਆ ਪਾਵੇ ਧਨੌਰੀ
ਧਰਤੀ ਦਾ, ਚੁੰਨੀ ਦਾ ਏਰੀਆ, ਪਾਨ ਦੀ ਧਰਤੀ। ਮੇਰੇ ਵੀਰੋ, ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਪਰਲੇ ਪਾਸੇ ਹਾਕਮਾ ਰਵੀਆ ਸ਼ਾਹੋਕੇ ਵਾਲਾ, ਬੱਲੇ ਬੱਲੇ ਹੋ ਗਈ ਮਿੱਤਰੋ। ਇੱਕ ਸਾਲ ਦਾ ਕੈਨੇਡਾ ਦੇ ਕੱਪ ਦਾ ਬੈਟ ਤੇ ਨਿਊਜ਼ੀਲੈਂਡ ਦਾ ਵੀ ਬੈਟ, ਉਹ ਬੱਲੇ ਬੱਲੇ ਹੋ ਗਈ ਮਿੱਤਰੋ। ਆਹ ਮੁੰਡਾ, ਇਹਦੇ ਆਹ ਜ਼ੋਰ ਨੇ ਅਮਰੀਕ ਖੋਸੇ ਕੁੱਟ ਲਿਆ, ਇਹਦੀ ਆਹ ਤਕਨੀਕ ਇਹਨਾਂ ਨੂੰ ਜਹਾਜ਼ਾਂ 'ਚ ਬਿਠਾਇਆ, ਇਹਦੀ ਆਹ ਤਕਨੀਕ ਨੇ ਇਹਦੇ ਤੋਂ ਡਾਲਰਾਂ ਦਾ ਪੌਂਡਾਂ ਦਾ ਮੀਂਹ ਵਰਿਆ, ਇਹਦੀ ਆਹ ਤਕਨੀਕ ਨੇ ਸਾਹਮਣੇ ਕਹਿੰਦੇ ਦੁੱਲਾ ਮਾਮੂਪੁਰੀਆ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ।
ਹੋਇਆ ਹੈ।
ਮੇਲਾ ਰਾਏਕੋਟ ਦਾ ਹੈ। ਅੱਜ ਗੁਰੂਆਂ ਪੀਰਾਂ ਦੀ ਚਰਨ ਛੋਹ ਧਰਤੀ, ਦਸ਼ਮੇਸ਼ ਵਿੰਦਾ ਦੀ ਚਰਨ ਛੋਹ ਧਰਤੀ ਤੇ ਹਾਕਮ ਵਾਲੀਆ ਜੱਗੂ, ਉਹ ਕਹਿੰਦੇ ਜੱਫਾ ਲੱਗੂ ਜਾਂ ਰੇਡਰ ਭੱਜੂ, ਅੱਜ ਮੇਲਾ ਹੀ ਲੁੱਟੀ ਜਾਂਦਾ ਹੈ। ਇੱਕ ਪਾਸੇ ਦੁੱਲਾ ਤੇ ਦੂਜੇ ਪਾਸੇ ਜੱਗੂ, ਇੱਕ ਪਾਸੇ ਦੁੱਲਾ ਤੇ ਦੂਜੇ ਪਾਸੇ ਆ ਜੱਗੂ ਦੇ ਪਿੰਡੀ ਦਾ ਹੋਇਆ ਤੇ ਦੂਜੇ ਪਾਸੇ ਚਾਰਾਂ ਦੇ ਵਿੱਚੋਂ ਮੁਕਾਬਲਾ। ਉਹ ਬੱਲੇ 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 ਬੱਲੇ, ਇੱਕ ਪਾਸੇ ਹੈਪੀ ਹੈ ਤੇ ਦੂਜੇ ਪਾਸੇ ਛੰਨਾ ਵਾਲਾ ਪੂਰੀ। ਉਹ ਪਾਸੇ ਹੋ ਜਾਓ, ਉਹ ਬੱਲੇ ਬੱਲੇ ਹੋ ਗਈ ਮਿੱਤਰੋ। ਅੱਜ ਸਵਾਲ ਪੱਟੀ ਸਿਆਂ ਦੇਖ, ਆ ਨਵਾਂ ਨਕੋਰ ਦਾ ਮੁੰਡਾ ਕਮਾਲ ਕਰ ਗਿਆ, ਕਮਾਲ ਕਰ ਗਿਆ ਉਹ ਸਵਰਨਿਆ।
ਉਹ ਘੜੂਆਂ ਦੇ ਲਾਗੇ ਮੇਰੇ ਮਿੱਤਰੋ, ਜਦੋਂ ਮੋਰਿੰਡੇ ਤੋਂ ਮੋਹਾਲੀ ਨੂੰ ਜਾਂਦੇ ਆ, ਘੜੂਆਂ ਕੋਲੇ ਪਿੰਡ ਹੈ, ਪਰ ਆ ਮੁੰਡੇ ਦਾ ਸ਼ਾਹੋ ਕੇ ਪਿੰਡ ਹੈ ਮੇਰੇ ਵੀਰੋ, ਬਾਘੇ ਪੁਰਾਣੇ ਦਾ ਏਰੀਆ, ਜ਼ਿਲ੍ਹੇ ਮੋਗੇ ਦਾ ਮਾਣ ਮੱਤਾ ਖਿਡਾਰੀ ਆ ਸ਼ਾਹੋ ਕੇ ਬਾਲਾ ਰਵੀ। ਬੱਲੇ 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 ਬੱਲੇ, ਕੋਟ ਵਾਲੇ ਫੌਜੀ ਦੀ ਐਨ ਯਾਦ ਦਵਾਉਂਦਾ ਹੋਇਆ, ਭਰੀਆਂ ਹੋਈਆਂ ਪਾਗਲਾਂ ਗੱਲਾਂ ਟਿਕਾਣੇ ਇਕੱਠ ਦੁਨੀਆ ਸਾਥ ਲੈਂਦੀ ਆ।
ਜਿਹੜੇ ਹਿਸਾਬ ਸਹੀ ਹੈ ਰਵੀ ਦੇ ਥੱਬੇ ਥੱਬੇ ਦੇ ਪਾਟਾ, ਪਰ ਆ ਕਹਿੰਦੇ ਅਮਨ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ ਤੇ ਦੂਜੇ ਪਾਸੇ ਜੱਗੂ ਤੇਰਾ ਜੱਫਾ। ਸਾਡੇ ਬਾਈ ਗੁਰਮਨ ਕੈਨੇਡਾ ਸਾਹ ਪ੍ਰਾੜ ਅਰਸ਼ ਨੰਬਰਦਾਰ ਭਗਤੇ ਭਾਈ ਕਮਲਾਂ ਦਾ ਇੱਕ ਹਜ਼ਾਰ ਦਾ, ਇੱਕ ਹਜ਼ਾਰ ਦਾ ਹੋ ਗਿਆ ਜੀ। ਲਿਖ ਲਓ ਫਿਰ ਜੱਗੂ ਦਾ ਨਾਂ।